Sawraj 855, ਇਹ ਉਹੀ Sawraj 855 ਜਿਹੜਾ ਵੀਰ ਨੇ ਦੱਸਿਆ ਵੀ ਏਜੰਸੀ ਚ ਅਦਲਾ ਬਦਲੀ ਚ ਮੋਗੇ ਵਾਲਾ ਕੋਈ ਵੀਰ ਦੇ ਗਿਆ ਸੀ ਤੇ ਇਹ ਵੀਰ ਲੈ ਆਇਆ ਸੀ, ਤੇ ਬਾਅਦ ਵਿੱਚ ਵੀਰ ਹੋਣੀ ਇੱਕ ਦੂਜੇ ਨੂੰ ਮਿਲੇ।
ਹਾਂ, ਉਹੀ ਆ।
ਯਾਰ ਉਹ ਵੀਰ ਨੇ ਤੈਨੂੰ ਦੱਸਿਆ ਇਹ ਚ ਕੋਈ ਨੁਕਸ ਹੈਗਾ ਸੀ?
ਉਹ ਤੁਹਾਨੂੰ ਮੈਂ ਦੱਸਦਾ, ਇਹਦੇ ਨਾਲ ਥੋੜਾ ਜਿਹਾ ਇਹਨੂੰ ਗਰਮ ਹੋ ਕੇ ਸ਼ਿਕਾਇਤ ਸੀਗੀ, ਇਹ ਬਾਲ ਵੱਜਦੀ ਸੀ ਇਹਨਾਂ ਦੇ ਕਚ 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 ਦੀ ਕਰਦੀ।
ਆਵਾਜ਼ ਟਿਕ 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 ਦੀ ਆਵਾਜ਼।
ਅੱਛਾ, ਆਵਾਜ਼ ਕਰਦਾ ਸੀ।
ਹਾਂ, ਜਦੋਂ ਇਹ ਤੇ turbo ਲਾਦਾ ਉਹ ਪੈ ਗਿਆ ਦਬਾ,
ਯਾਰ ਇਹਨਾਂ ਪਤਾ turbo ਤੇ ਨਾਲ ਲਾਉਣੀ ਲਾਉਣੀ ਸਾਰਿਆਂ ਦੇ ਨਾ।
ਉਹ ਹਟ ਗਈ, ਉਹ ਸੈੱਟ ਆ ਗਈ, ਉਹ ਸੈੱਟ ਆ ਗਈ। ਜਿਵੇਂ ਨੀ ਕਹਿੰਦੇ ਕੁੱਬੇ ਦੇ ਲੱਤ ਵੱਜੀ ਰਾਸ ਆ ਗਈ।
ਉਹ ਸੈੱਟ ਆ ਗਿਆ, ਰਾਸ ਆ ਗਈ ਉਹਨਾਂ ਨੇ ਵਿੱਚ।
ਪਹਿਲਾਂ ਆਵਾਜ਼ ਕਰਦਾ ਰਿਹਾ, ਇੱਕ ਸੀਜ਼ਨ ਲਾਇਆ ਮਸ਼ੀਨ ਤੇ, ਜਦੋਂ ਇਹ ਲਾਤਾ ਫਿਰ ਹਟ ਗਿਆ।
ਨਹੀਂ ਤੁਹਾਨੂੰ ਡਰ ਜਿਹਾ ਨਹੀਂ ਲੱਗਾ ਵੀ ਯਾਰ turbo ਲਾ ਦੇਣਗੇ ਹੋਰ ਆਵਾਜ਼ ਕਰੂਗਾ?
ਨਹੀਂ ਨਹੀਂ ਨਹੀਂ, ਉਹ ਤਾਂ ਜਦੋਂ ਉੱਤੇ ਪ੍ਰੈਸ਼ਰ ਪੈ ਗਿਆ ਉਹਦੇ ਹੈੱਡ ਤੇ, ਉਹ
ਨਹੀਂ ਨਹੀਂ ਜੀ, ਸਾਨੂੰ ਸੀਗਾ ਇੰਜਣ ਕਰਾ ਦਿਆਂਗੇ,
ਹਾਂ,
ਆਵਾਜ਼ ਛੱਡ ਗਿਆ। ਉਹ ਗੱਲ ਇਹਦੀ ਪੱਕੀ ਕਹਾਵਤ ਵਾਲੀ ਸਿਆਣੇ ਵਾਲੀ ਰਾਸ
ਕੁੱਬੇ ਤੇ ਲੱਤ ਵੱਜੀ ਉਹ।
ਰਾਸ ਰਾਸ ਆ ਗਈ ਸਾਨੂੰ, ਅਸੀਂ ਜਮੀ ਨਹੀਂ ਛੱਡਿਆ ਉਦੋਂ ਬਾਅਦ।
ਆ ਗਈ। ਤੇ ਐਵੇਂ ਹੀ ਕਹਦਾ, ਆਪਾਂ ਝੂਠ ਨਹੀਂ ਮਾਰਦੇ, ਉਹ ਸਾਡਾ ਮਿੱਤਰ ਆ। ਉਹ ਮੈਨੂੰ ਆਪਾਂ ਨੂੰ ਆਪਾਂ ਉਹ ਟਰੈਕਟਰ ਲਿਆਂਦਾ, ਇੱਕ ਲਿਆਵਾਂਗੇ 1.5 2 ਸਾਲ ਬਾਅਦ ਇੱਕ ਹੋਰ, ਤਿੰਨ ਟਰੈਕਟਰ ਖੇਤੀ ਵਾਸਤੇ।
ਬੋਲੇ ਛੱਡਦਾ ਕਿ ਰਹਿਣ ਦਾ ਜਿਹੜੇ ਕਹੇ ਸੀ?
ਨਹੀਂ ਨਹੀਂ ਨਹੀਂ, ਉਹ ਲੋਕਾਂ
ਨਾ ਛੱਡਾਂ
ਹਜੇ ਨਹੀਂ ਦੱਸਾਂਗੇ ਤੁਹਾਨੂੰ, ਸੱਦਾਂਗੇ ਆਪਾਂ,
ਨੂੰ ਪਤਾ ਮੈਂ। ਹਾਂ,
ਹਾਂ, ਤੂੰ ਛੱਡਣਾ
ਡਿਲੀਵਰੀ ਲੈਣ ਚੱਲਾਂਗੇ।
ਮੈਂ ਛੱਡ ਦੂੰਗਾ
ਆਪਾਂ
ਨਾ ਛੱਡੀ, ਰਹਿਣ ਦੇ,
ਜਿਹੜੀ ਗੱਲ।
ਆਹ ਬੰਦਿਆਂ ਨੂੰ ਪਤਾ ਵਾ, ਆਪਾਂ ਜਿਹੜੀ ਜ਼ਬਾਨ ਚੋਂ ਗੱਲ ਕੱਢਤੀ
ਨਾ ਛੱਡੀ, ਕਰਨੀ ਹੈ
ਇਹ ਸਾਡੀ
ਆਪਣੀ ਪੂਰੀ।
ਨਾ, ਤੂੰ ਰਹਿਣ ਦੇ।
ਨਹੀਂ ਨਹੀਂ, ਮੈਂ ਉਹ ਨਹੀਂ ਕਹਿੰਦਾ, ਸਾਡੀ ਪੱਥਰ ਤੇ ਲਕੀਰ ਆ, ਆਊਗਾ ਜ਼ਰੂਰ
ਹਾਂ, ਲੈਣਾ ਹੀ ਲੈਣਾ
ਹਾਂ
ਤੇ ਕੱਢਾਂਗੇ ਵੀ ਭੁਲੇਖਾ, ਆਊ ਵੀ ਸਿਰਾ
ਆਊਗਾ
ਹਾਂ
ਬਾਬੇ ਦੀ ਮਿਹਰ ਨਾਲ। ਵਾਹਿਗੁਰੂ ਸੱਚੇ ਪਾਤਸ਼ਾਹ
ਬਾਬੇ ਦੀ ਮਿਹਰ ਨਾਲ।
ਹਾਂ, ਦਵਾ ਮੈਂ ਕਹਿੰਦਾ ਵੀ ਸਾਰੇ ਹੀ ਨਵੇਂ ਲੈਣ, ਸਾਰਿਆਂ ਨੂੰ ਸੰਦ ਜੁੜੇ, ਮਿਹਨਤ ਕਰਿਆ ਕਰੋ,
ਆਪਾਂ ਨੂੰ ਵੀ ਦਵਾਵੇ, ਸਾਰਿਆਂ ਨੂੰ ਦਵਾਵੇ, ਸਾਰਿਆਂ ਦੀ ਤਰੱਕੀ ਯਾਰ ਬਾਬੇ। ਹਾਂ,
ਪੁਰਾਣੇ ਵੀ ਰੱਖਣ, ਵਿਕੇ ਨਾ ਕਿਸੇ ਦਾ ਟਰੈਕਟਰ, ਕਿਸੇ ਦਾ ਨਾ ਵਿਕੇ।
ਪੁਰਾਣੇ ਵੀ ਰੱਖਣ ਨਾਲ। ਹਾਂ ਹਾਂ
ਜਦੋਂ ਹੈ ਹੀ ਆਪਣੇ ਪੁੱਤ ਆ।
ਆਪਦਾ ਆਪਦਾ ਵੇਚੇ ਕੋਈ ਜੇ ਮਰਜ਼ੀ ਨਾਲ, ਵੱਖਰੀ ਗੱਲ ਆ, ਪਰ ਵਿਕੇ ਨਾ।
ਪੁੱਤ ਵਰਗਾ
ਹਾਂ।
ਹਾਂ, ਵੇਚਿਆ ਰੋ ਅਸੀਂ ਨਹੀਂ
ਫੋੜ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ।
ਰੋ ਰੋ ਕੇ।
ਵੇਚਿਆ।
ਨਹੀਂ ਨਹੀਂ, ਇਹ ਗੱਲ ਕਰਦਾ ਮੈਂ।
ਪਰ ਮੋਗੇ ਵਾਲੀ ਮੰਡੀ ਤੇ ਉਹ ਵੀਡੀਓ ਸ਼ੂਟ ਹੋਈ ਸੀ ਰਾਏ ਬਰਾੜ ਦੀ।
ਹਾਂ ਹਾਂ, ਤੇ ਉਹ ਯਾਰ ਬਰਾੜ ਵੀ ਬੰਦਾ ਘੈਂਟ ਸੀ, ਉਹ ਵਿਚਾਰੇ ਨੂੰ ਚਲੋ ਕੋਈ ਵਾਹਿਗੁਰੂ ਨੇ ਜਿੰਨੇ ਕੁ ਉਹਦੇ ਸਵਾਸ ਸੀਗੇ ਹਨਾ, ਬੰਦਾ
ਹਾਂਜੀ। ਹੂੰ ਹੂੰ,
ਜਿੰਨਾ ਸੀਗੀ ਕਿਸਮਤ ਉਨੀ।
ਜਿੰਨੇ ਗਾਣੇ ਉਹਨੇ ਗਾਏ ਨਾ ਅੱਜ ਵੀ ਸੁਣੀਦੇ।
ਵਧੀਆ ਗਏ ਸੁਣਨ ਵਾਲੇ ਪਰਿਵਾਰ ਚ ਸੁਣਨ ਵਾਲੇ ਵੀ ਸੀਗੇ ਬਾਈ, ਮੇਨ ਗੱਲ ਇਹ।
ਹਾਂ, ਤੇ turbo ਇਹਨੂੰ ਦੱਸ ਵੀ ਜੱਟਾ ਅੱਗੋਂ ਦੀ ਵਿਖਾ ਦੇ ਇਹਦੇ।
ਸੇਮ ਆਈ ਉਹਦੇ ਨਾਲ ਦੀ,
ਸੇਮ ਫੋਰਡ ਵਾਲਾ 55 ਨੰਬਰ ਹੀ ਇਹਨੂੰ ਆ, ਇਹ ਉਹ ਸਾਰਾ ਕੁਛ ਸੇਮ ਆ।
ਅੱਛਾ, 55 ਨੰਬਰ ਹੀ ਇਹਨੂੰ turbo ਲੱਗੀ ਹੈ। ਤੇ turbo ਲਾਉਣ ਦੇ ਨਾਲ ਇਹ ਗਰਮ ਹੁੰਦਾ?
ਨਹੀਂ, ਅੱਜ ਤੱਕ ਸੂਈ ਨਹੀਂ ਚੱਕੀ ਇਹਨੇ, ਜਮਾ ਹੀ ਨਹੀਂ
ਇਹ ਤਾਂ ਜਮੀ ਨਹੀਂ ਹੁੰਦਾ।
ਕਿਉਂਕਿ ਨਾ ਸਵਰਾਜ ਥੋੜੀ ਵੀਰ ਭਰਾ ਕਈ ਕਹਿ ਦਿੰਦੇ ਆ, ਕਈ ਹੈਗਾ ਨਾ।
ਚੱਕੀ। ਹਾਂ ਹਾਂਜੀ।
ਪਰ ਇੱਕ ਤੁਹਾਨੂੰ ਇਹ ਗੱਲ ਦੱਸਦਾ ਨਹੀਂ, ਇਹ ਗਰਮ ਕਿਉਂ ਨਹੀਂ ਹੁੰਦਾ।
ਹਾਂ,
ਇਹਦੇ ਅਸੀਂ ਰੇਸ ਬੰਨੀ ਆ 2400 ਚੱਕਰ।
ਉਦੋਂ ਗਾਂਹ ਨਹੀਂ ਕਰਦੀ।
ਹੁਣ ਤੁਸੀਂ ਖਿੱਚ ਕੇ ਦੇਖ ਲਓ, 2400 ਚੱਕਰ ਤੋਂ ਅਸੀਂ ਗਾਂਹ ਇਹਦੀ ਰੇਸ ਨਹੀਂ ਕਰਦੇ, ਨਾ ਅਸੀਂ ਕੀਤੀ ਹੈ ਜਦੋਂ ਦਾ ਲਿਆਂਦਾ।
ਹੂੰ
ਪਹਿਲੇ ਸਾਲ ਅਨੰਦਪੁਰ ਸਾਹਿਬ ਲੈ ਕੇ ਉਦੋਂ ਚਲੋ ਖੋਲੀ ਸੀਗੀ, ਪਰ ਉਦੋਂ ਬਾਅਦ ਅਸੀਂ ਰੇਸ ਨਹੀਂ ਕੀਤੀ, ਸਾਨੂੰ ਕੋਈ ਪ੍ਰੋਬਲਮ ਨਹੀਂ ਦਿੱਤੀ ਇਹਨੇ।
ਹੂੰ ਜੇ 2400 ਤੋਂ ਵਧਾਵਾਂਗੇ ਫਿਰ ਸ਼ਾਇਦ।
ਤੇਲ ਵੀ ਬਹੁਤ ਛੱਡਿਆ, ਇਹਦੇ ਵੀ ਐਮਪੀਸੀ ਯੂਨਿਟ ਲੱਗੀ ਆ, ਡਾਇਫਰਾਮ ਲੱਗੀ ਵੀ ਆ।
ਹੂੰ ਹੂੰ
ਤੇਲ ਤੂਲ ਵੀ ਬਹੁਤ ਛੱਡ ਕੇ ਵੇਖੋ, ਹੁਣ ਜਮਾ ਘਟਾਇਆ।
ਹੁਣ ਇਹਦਾ ਹੀ ਜਮਾ ਘਟਾਇਆ ਹੋਇਆ ਵਾ ਵੀ ਕੰਮ ਲੈਂਦੇ ਕੱਦੂ ਕੁੱਦੂ ਚ ਚੱਲਦਾ ਕਰਕੇ, ਪਰ ਇਹਦੇ ਜਿੰਨਾ ਕਿਸੇ ਦਾ ਤੇਲ ਵੀ ਨਹੀਂ ਵਧਾਇਆ। ਜਿਵੇਂ ਖੇਤੀ ਦੇ ਬਾੜੀ ਦੇ ਵਿੱਚ ਇਹਦਾ 1900 19 ਸੀਸੀ ਤੇਲ ਹੈ ਇਹਦਾ
ਹੂੰ
19 20 ਸੀਸੀ ਦੇ ਨੇੜੇ ਸੀ, ਹੁਣ ਘਟਾ
ਸੀਗਾ ਇਹਦਾ, ਜਦੋਂ ਇਹ ਤੋਂ ਕੰਮ ਲੈ ਹਾਂ
ਦੁੱਗਣਾ ਹੀ ਕਰੀ ਫਿਰਦੇ ਪਤੰਦਰੋਂ।
ਹਾਂ 8-9 ਸੀਸੀ ਮਸਾਂ ਹੁੰਦਾ
ਹਾਂ
ਹੁੰਦਾ।
ਸਵਰਾਜ ਦਾ ਵੀ ਖਿੱਚ ਕੇ ਹੁੰਦਾ,
ਤੇ ਜਦੋਂ ਇਹਦੀ
ਹਾਂ,
ਵੈਸੇ ਤਾਂ 6-7 ਸੀਸੀ ਹੁੰਦਾ।
ਐਮਪੀਸੀ ਯੂਨਿਟ ਖੁੱਲੇ ਉਦੋਂ ਘੱਟੋ ਘੱਟ ਵੀ 19 ਤੋਂ 20 ਸੀਸੀ ਤੇਲ ਹੋ ਜੇ, ਉਦੋਂ ਹੋ ਵੀ ਜਾਂਦਾ ਪੂਰੀ, ਇਹ ਲੰਬ ਸਿਖਾਉਂਦਾ ਹੀ ਉਦੋਂ।
ਪੂਰੀ।
ਇਹ ਟਰੈਕਟਰ ਧੱਕਾ ਚੱਲਣ ਨੂੰ ਹੈਗਾ?
ਜੇ ਤਾਂ ਇਹਨੂੰ ਲੈਣਾ ਖੇਤੀ ਦੇ ਕੰਮ 'ਚ ਫਿਰ ਤਾਂ ਹੈਗਾ ਵਧੀਆ, ਜੇ ਇਹਨੂੰ ਕਹਿ ਦਈਏ ਆਪਾਂ ਭੱਜਣ ਭਜਾਉਣ ਦੇ ਚੱਕਰ 'ਚ ਫੇਰ ਨਹੀਂ ਇਹ ਕੰਮ ਚੱਲਣਾ,
ਹੂੰ ਹੂੰ ਫਿਰ ਥੋੜਾ ਜਿਹਾ ਕੰਮ ਓਵਰ।
ਓਵਰ ਰੇਸ ਨਹੀਂ ਚੱਲਦਾ, ਲਿਮਟਡ ਰੇਸ ਜਿਹੜਾ ਕੋਈ ਮਰਜ਼ੀ ਹੋਵੇ,
ਓਵਰ ਰੇਸ ਨਹੀਂ ਚੱਲਦਾ,
ਟੈਕਮਾ ਚੱਲੀ ਜਾਂਦਾ।
ਪੈਸਟਨ ਬਹੁਤ ਵੱਡੇ ਜੀ।
ਪਿਸਟਨ ਬੜਾ ਵੱਡਾ ਹੈ।
ਹਾਂ, ਇਹਦਾ ਪਿਸਟਨ ਬੜਾ ਵੱਡਾ ਆ ਗਿਆ ਨਾ, ਫਿਰ ਕੋਈ ਨਾ ਕੋਈ ਚੀਜ਼ ਤੋੜ ਭੰਨ ਕਰੂ, ਕੋਈ ਫਾਇਦਾ ਨਹੀਂ।
ਨਹੀਂ, ਉਹ ਚੀਜ਼ ਡਿਜ਼ਾਈਨ
ਤੇ ਜੇ ਇਹ 'ਚ ਮਤਲਬ ਉਹ ਬੰਦੇ ਕਿਸੇ ਨੇ ਕਾਰਾਗਰੀ ਕਰਨੀ ਆ ਵੀ ਇਹ ਝਾਲ ਝੱਲੇ ਲੰਮੀ ਚੱਲਦੇ ਭੱਜੇ ਟਰੈਕਟਰ, ਫਿਰ ਇਹ ਤੇ 969 ਵਾਲੇ ਚ ਪਿਸਟਨ ਪੈਣ ਫੇਰ ਚੱਲੂ।
ਹੂੰ
ਹੈੱਡ ਵੀ 969 ਵਾਲਾ ਲੱਗੇ, ਜਿਹੜਾ ਟਰਬੋ ਆਉਂਦਾ,
ਹੈੱਡ ਵੀ 969 ਵਾਲਾ
ਹੈੱਡ ਵੀ ਚੇਂਜ ਹੋਵੇ।
ਜਿਹਨੂੰ ਟਰਬੋ ਲੱਗਾ
ਜਿਹਨੂੰ ਟਰਬੋ
ਹੂੰ
ਉਹ ਪਵੇ, ਉਹ ਫੇਰ ਇਹ ਵਧੀਆ ਚੱਲੂ, ਮਤਲਬ ਫਰਕ ਪੈ ਜੂਗਾ ਇਹਦੇ ਨਾਲ।
ਚੱਲੂ।
ਪਰ ਸਾਨੂੰ ਤਾਂ ਹਜੇ ਤੱਕ ਕੋਈ ਪ੍ਰੋਬਲਮ ਨਹੀਂ,
ਹੂੰ
ਸਾਨੂੰ ਤਾਂ ਵਧੀਆ ਚੱਲਦਾ ਜੀ।
ਅਸੀਂ ਵਧੀਆ ਚਲਾਇਆ, ਸਾਨੂੰ
ਵਧੀਆ ਚੱਲ।
16 14 ਦੇ ਟਾਇਰਾਂ ਵਾਲਾ 16 ਦੇ ਟਾਇਰ ਆ,
ਕੋਈ ਪ੍ਰੋਬਲਮ
ਹੂੰ ਨਹੀਂ ਸੱਚ ਯਾਰ, ਇਹ ਸਵਾਲ ਮੈਂ ਅੱਜ ਏਜੰਸੀ 'ਚ ਪੁੱਛ ਕੇ ਆਇਆ ਵੀਰ ਨੂੰ, ਤੂੰ 14 ਤੋਂ 16 ਕੀਤੇ ਇਹਦੇ ਟਾਇਰ।
ਠੀਕ ਆ।
ਆ ਜਾ ਭਾਊ ਇੱਧਰ।
ਹਾਂਜੀ <laughs>
ਇਹ 3 ਸਪੀਡ ਆ ਜੀ ਤਾਂ
ਮੈਂ ਉਹੀ ਪੁੱਛਣ ਲੱਗਾ ਸੀ, ਜੇ ਮਤਲਬ 2 ਸਪੀਡ ਹੋਵੇ ਫਿਰ ਨੁਕਸਾਨ ਕਰੂ, ਤੋੜੂ ਕੁਛ?
ਹਾਂਜੀ। ਨਹੀਂ ਤੋੜਦਾ ਤਾਂ ਨਹੀਂ ਕੁਛ, ਵਧੀਆ ਚੱਲੀ ਗਿਆ,
ਸਮਾਨ ਤਾਂ ਪਿੱਛੇ ਸੇਮ ਹੀ ਰਹਿੰਦਾ ਜੀ।
ਹਾਂ ਹਾਂ
ਸੇਮ ਹੀ ਆ। ਇਹਨੂੰ 3 ਸਪੀਡ ਕਰਾਇਆ ਹੋਇਆ।
3 ਸਪੀਡ ਦਾ ਆਪਾਂ ਲੋ ਗੇਅਰਾਂ 'ਚ ਵਰਤਣਾ ਜੀ,
ਇਹਦਾ ਜਿਹੜਾ ਲੋ
ਹਾਂ
ਹਾਈ 'ਚ ਤਾਂ ਸਿੱਧਾ ਹੀ ਚੱਲਦਾ,
ਗੇਅਰ ਆ,
ਹਾਂ।
ਨਹੀਂ ਟੁੱਟਦਾ ਜੀ ਕੋਈ ਨਹੀਂ।
ਮੈਂ ਕਹਿੰਦਾ ਕਿਸੇ ਟਰੈਕਟਰ ਦਾ ਲੋ ਗੇਅਰ ਹੋਣਾ ਹੀ ਨਹੀਂ ਜਿਹੜਾ ਇਹਦਾ ਲੋ ਆ।
ਇਹ ਤਾਂ ਮੈਨੂੰ ਉਹ ਵੀ ਦੱਸਦਾ ਸੀ ਨਾ ਆਪਣਾ ਕੋਟ ਵਾਲਾ ਵੀ, ਕਹਿੰਦੇ ਯਾਰ ਗੇੜਾ ਹੀ ਮਸਾਂ ਆਉਂਦਾ ਇਹਨੂੰ ਤਾਂ।
ਹਾਂ ਬਾਈ ਬੰਦਾ ਛੱਡ ਕੇ ਭਾਵੇਂ ਰੋਟੀ ਖਾਣ ਉੱਠ ਜੇ, ਉੱਥੋਂ ਤੱਕ ਨਹੀਂ ਜਾਣਾ।
ਮਸਾਂ ਕਿਹੜਾ।
ਸਿੱਧੀ ਗੱਲ ਦੱਸਾਂ ਬਈ, ਜਦੋਂ ਤੂੜੀ ਤੇ ਚਲਾਇਆ ਮੈਂ ਉਹ ਆਪਣੇ ਵਾਲਾ ਦੂਜਾ ਚਲਾਉਂਦਾ ਸੀ ਫੋਰਡ।
ਇਹ ਤਾਂ ਹੂੰ ਹੂੰ
ਮੈਨੂੰ ਕਿਹਾ ਇੱਕ ਮੈਂ ਘੁੰਮਦਾ ਫਿਰਦੇ ਰਹਿਣਾ, ਮੈਂ ਉਹਨੂੰ ਕਿਹਾ ਕਿ ਇਹਨੂੰ ਮੈਂ ਕਹਦਾ, ਮੈਂ ਕਿਹਾ ਕਿ ਮੈਂ ਟਰੈਕਟਰ ਮੈਂ ਲਾਉਂਗਾ।
ਸੀਜ਼ਨ ਮੈਂ ਲਵਾਉਂਗਾ। ਹਾਂ,
ਉਹ 6 ਵਜੇ ਫੋਨ ਕਰਦਾ ਕਰੇ, ਮੈਂ 11 ਵਜੇ ਉੱਠਣ ਵਾਲਾ ਬੰਦਾ 6 ਵਜੇ ਉੱਠਿਆ ਕਰਾਂ ਨਹੀਂ ਕੱਟ ਭਰਾਵਾ। ਇਹਨਾਂ ਲਾਈ
ਮੈਂ ਹਾਲੇ ਇਹਨੂੰ ਸਾਰਾ ਕੁਝ ਰੈਡੀ ਕਰਕੇ ਜਦੋਂ ਮਸ਼ੀਨ ਤੋਰਨੀ ਹੁੰਦੀ ਸੀਗੀ, ਮਤਲਬ ਪਹਿਲਾਂ ਤੇਲ ਪਾਉਣਾ, ਉਦੋਂ ਇਹਨੂੰ ਆਪ ਮਾਰਦਾ ਹੁੰਦਾ ਸੀਗਾ ਫੁੱਲ ਵੀ
ਸਾਫ ਸੂਫ ਕਰਕੇ।
ਮੈਂ ਕਹਿਣਾ ਯਾਰ ਸਾਲਾ, ਮੈਂ ਕਿਹਾ ਯਾਰ ਉਹਨੂੰ ਕਿਹਾ ਵੀ ਬੜਾ ਕਸੂਤਾ ਤੇ ਕੱਢੂਗਾ ਗਾਲਾਂ ਵੀ
7 ਵਜੇ ਨੂੰ ਆਪਾਂ ਚਲਾ ਦਿੰਦੇ ਆ।
ਹੂੰ।
ਜਾਂ ਹੈ ਮੈਂ ਤਾਂ ਛੋਟਾ, ਮੇਰੇ ਚਾਚੇ ਨੇ ਤਾਂ ਲੱਗਦਾ। ਮੈਂ ਕਿਹਾ ਚਾਚਾ ਆ ਗਿਆ ਉੱਠ ਉੱਠ ਕੇ, ਚੱਲ ਚਾਹ ਨਹੀਂ ਪੀਣੀ ਨਾ ਉੱਥੇ ਭੂਆ ਕੋਲੇ ਰੋਟੀ ਪਾਣੀ ਖਾ ਕੇ ਤੁਰ ਪੈਣਾ।
ਹੂੰ
ਇਹ ਚਲਾਈ ਗਿਆ। ਜਦੋਂ ਮੈਂ ਆਇਆ ਤੇ ਬੈਠਾ ਇੱਕ ਦਿਨ, ਇਹ ਦਿਨ ਇਕੱਠੇ ਕਰ ਲਿਆ ਆਪਦੀ ਬਣਾਉਂਦੇ ਤੂੜੀ ਦੋਨੇ ਟਰੈਕਟਰ ਹੈ ਤੇ ਬਹਿ ਗਿਆ।
ਹੂੰ ਹੂੰ
ਇਹ ਮੈਨੂੰ ਕਹਿੰਦਾ ਚੱਲ ਤੋਰ ਲਾ।
ਹੂੰ
ਮੈਂ ਕਿਹਾ ਭਰਾਵਾ ਇਹ ਬੋਲਦਾ ਨਹੀਂ ਗੂੰਗਾ ਜਿਹਾ ਬਾਈ, ਇੰਨਾ ਕੁ ਸਾਇਲੈਂਟ ਚੱਲਦਾ ਨਾ ਤੂੜੀ ਵਾਲੀ
<laughs>
ਬਹੁਤ ਸਾਇਲੈਂਟ ਚੱਲਦਾ
ਮਸ਼ੀਨ ਤੇ ਬਾਹਲਾ, ਮੈਂ ਉਹਨੂੰ ਕਹਾ ਸੁਣਦਾ ਨਹੀਂ ਕੁਛ।
ਹੂੰ ਚੁੱਪ ਹੀ
ਜੇ
ਪਰ ਇੱਕ ਗੱਲ ਆ ਵੀ
ਰਹਿੰਦੇ।
ਮਸ਼ੀਨ ਚੋਕ ਹੋ ਜੇ,
ਟਰਾਲੀ ਪਾਈ ਲਾਈ, ਟਰਾਲੀ ਪਾਈ ਲਾਈ। ਅਸੀਂ ਇਹ ਟਰੈਕਟਰ ਨਾਲ, ਮੈਂ ਇਹ ਨਹੀਂ ਗੱਲ ਕਹਿੰਦਾ ਮੈਂ 30 ਬਣਾਉਣਾ 32 ਬਣਾਉਣਾ,
ਮੈਂ ਕਿਹਾ ਜੇ
ਹਾਂ,
ਡੇਲੀ ਦੀ ਸਾਡੀ ਕਪੈਸਿਟੀ ਹੁੰਦੀ ਸੀ 26 27 26 27, ਹਾਂ ਇੰਨੀ ਬਣਦੀ ਸੀ।
ਇਹ ਨਹੀਂ ਬਣਾਏ ਨਹੀਂ
ਪਰ ਇਹ ਵੀ ਮੈਂ ਦਾਅਵਾ ਵਾ ਵੀ ਨਾਲ turbo ਲੱਗੀ ਆ, ਟਰੈਕਟਰ ਇੰਨਾ ਸੈੱਟ ਚੱਲਦਾ ਸੀ। 19 ਟਰਾਲੀ ਇਹ ਟਰੈਕਟਰ ਨਾਲ ਭਰੀਆਂ ਤੇ ਵਿੱਚ 5-7 ਲੀਟਰ ਤੇਲ ਹੁੰਦਾ ਸੀ,
ਟੈਂਕੀ ਟੈਂਕੀ
ਹੁੰਦਾ ਸੀ 19 ਟਰਾਲੀਆਂ ਭਰ ਕੇ, ਮਤਲਬ ਆ ਜੱਟਾ ਕਿੰਨੀ ਔਸਤ ਆ ਗਈ ਇੱਕ ਹਿਸਾਬ ਦੀ।
ਸੀਗਾ ਭਰ ਕੇ। ਹੁਣ ਘੱਟੋ ਮਸਾਂ 2.25 2.5 2.25 ਇੱਥੇ 2.25 ਲੀਟਰ ਮਸਾਂ ਹੀ।
ਹੋਰ ਤਾਂ ਯਾਰ ਉਹ ਇਹਨੂੰ ਕਿਰਾਇਆ ਘੱਟ ਦਿਆ ਕਰੋ ਓਏ।
ਬਹੁਤ ਵਧੀਆ ਚੱਲਦਾ। <laughs>
ਉਹ ਥੋੜਾ ਜ਼ਿਆਦਾ ਖਾਂਦਾ ਦੂਜਾ ਜੀ, ਉਹ ਮਤਲਬ ਵੀ ਜੇ ਇਹ ਉਹ 10 2.25 ਖਾਂਦਾ, ਉਹ 2.5 ਖਾਂਦਾ।
ਉਹ ਤੇ ਪਰ ਜਦੋਂ ਮਸ਼ੀਨ ਤੁਸੀਂ ਆਇਓ, ਜਦੋਂ ਤੂੜੀਆਂ ਤੇ ਚੱਲਿਆ, ਮੈਂ ਕਿਹਾ ਯਾਰ ਚੋਕ ਹੋਈ ਦਾ ਕੀ ਪਤਾ ਲੱਗੂ, ਮੈਂ ਨਹੀਂ ਚਲਾਉਣਾ।
ਢਾਈ ਗ੍ਰਾਮ।
ਮੈਂ ਬਾਈ ਮੈਂ ਅੱਧੀ ਟਰਾਲੀ ਦੇ ਭਰੂ।
ਰਾਤ ਨੂੰ ਭਾਵੇਂ
ਮੀਡੀਅਮ ਉਹ ਚੱਲਦਾ ਜੀ,
ਹਾਂ
ਜਿੱਡੀ ਮਰਜ਼ੀ ਭਾਰੀ ਪਾਲ ਹੋਵੇ, ਦੂਜਾ ਮਤਲਬ ਤੀਜਾ ਵੀ ਇਹਦਾ ਗੇਅਰ ਬਾਹਲਾ ਸਲੋ ਆ।
ਹੂੰ
ਅਸੀਂ ਤੀਜਾ ਗੇਅਰ ਲਾ ਕੇ ਫੁੱਲ ਭਾਰੀ ਪਾਲ ਜਿਵੇਂ ਆਪਾਂ ਕਹਿ ਦਈਏ ਨਾ ਅੱਖਾਂ
ਇਹਨੂੰ ਫਿਰ ਜਿਵੇਂ ਤੂੰ ਮੀਡੀਅਮ 'ਚ ਹੀ ਜ਼ਿਆਦਾ ਚਲਾਉਂਦਾ ਸੀ ਕਿ ਲੋ ਉਹ ਜਿਹੜਾ ਕਿਰਾਇਆ ਸੀ?
ਨਹੀਂ ਚਲਾਉਂਦੇ ਸੀ ਇਹਨੂੰ, ਮਤਲਬ ਜਿਹੜਾ ਇਹਦਾ ਗੇਅਰ ਲਵਾਇਆ ਉਸੇ 'ਚ।
ਹੂੰ
ਜਦੋਂ ਤਾਂ ਇਹਨੂੰ ਤੋਰਾ ਦੇਣਾ ਹੁਣ ਤਾਂ ਇਹਨੂੰ ਦੇ ਦੇਣਾ ਮੀਡੀਅਮ 'ਚ ਤੋਰਨਾ ਵੀ ਤੁਰੇ
ਹਾਈ ਲਾ
ਪਹਿਲਾਂ ਮੀਡੀਅਮ।
ਰਿੜਿਆ ਜਾਂਦਾ।
ਦੇਣਾ ਉਧਰੋਂ, ਹਾਈ ਲਾ ਦੇਣਾ
ਹਾਂ,
ਹਾਂ ਲੋ ਲਾ ਦੇਣਾ,
ਉਧਰੋਂ
ਹਾਂ।
ਤੁਰਿਆ ਜਾਂਦਾ। ਜਦੋਂ ਰਾਤ ਨੂੰ ਆਥਣ ਵੇਲੇ ਐਸ ਵੇਲੇ ਤੋਂ ਪਾਲ ਭਾਰੀ ਆ ਜਾਣੀ, ਉਦੋਂ ਪੱਟ ਕੇ ਚੌਥਾ ਲੋ ਲਾ ਦੇਣਾ। ਪਹਿਲੇ ਤਾਂ ਥੋੜਾ ਜਿਹਾ ਹੌਲੀ ਸੀ ਪਾਸ, ਇਹਨੇ ਆਪਦੇ ਤਾਂ ਹੀ ਫੋਲੀ ਜਾਣੀ ਥੋੜੀ ਥੋੜੀ ਪਾਲ ਤੇ ਮਿੰਟੋ ਮਿੰਟ ਹੀ ਟਰਾਲੀ ਭਰ ਦਿੰਦੀ।
ਹੂੰ ਹੂੰ।
ਇਹ ਚੱਕਰ।
ਵੇਲਾ ਤਕਨੀਕ ਕੰਮ ਹੈ ਵੀ ਦਿਮਾਗ ਜੇ ਤਾਂ ਤਕਨੀਕ ਸਹੀ ਲੱਗ ਗਈ।
ਇਹ ਵੀ ਗੱਲ ਆ, ਜਿਹੜੇ ਬੰਦੇ ਨੂੰ ਇਹਦਾ ਵੱਲ ਆ ਉਹ ਇਹਦੇ ਨਾਲ ਛੇਤੀ ਟਰਾਲੀ ਭਰੂਗਾ।
ਹੁਣ
ਨਵਾਂ ਬੰਦਾ ਬਹਿ ਕੇ ਉਹਨੇ ਤਾਂ ਛੋਟੇ ਗੇਰਾਂ 'ਚ ਹੀ ਲਈ ਫਿਰਨਾ, ਉਹਨੇ ਤੇਲ ਵੱਧ ਖਵਾ ਦੇਣਾ।
ਉਹਨੇ ਵੱਧ ਖਵਾ ਦੇਣਾ ਕਿਉਂਕਿ ਤੋਰਾ ਬਹੁਤ ਘੱਟ ਹੈ ਇਹਦਾ।
ਜਿਹੜਾ
ਉਹ ਵੀ ਚੀਜ਼ ਮੈਟਰ ਕਰਦੀ ਆ, ਜਦੋਂ ਆਪਾਂ ਆਹ ਪਾਲ ਤੋਂ ਪੱਟ ਕੇ ਦੂਜੀ ਪਾਲ 'ਚ ਟਰੈਕਟਰ ਲਾਉਣਾ, ਆਹ ਸੰਨ ਦੇ ਵਿੱਚ ਟਰੈਕਟਰ ਪੱਟ ਕੇ ਗੇਅਰ ਲਾਉਣ 'ਚ ਵੀ
ਖਿੱਚ ਕੇ ਚੱਲ,
ਹੂੰ, ਉਹ ਤੋਂ ਖਿੱਚ ਲੈ।
ਖਿੱਚ ਕੇ ਲੱਗੇ ਨਾਲ ਉਹਦੇ ਖਿੱਚ ਤੇ ਉਹਨੇ ਉਹਦਾ ਡੱਕਾ ਵੀ ਮਾਰ ਜਾਣਾ ਮਸ਼ੀਨ।
ਜੇ ਉਹ ਖਾਲੀ ਚੱਲੀ ਜਾਣਾ, ਉਦੋਂ ਮਸ਼ੀਨ ਖਾਲੀ ਹੋ ਜਾਣੀ ਆ, ਰੋਕ ਕੇ ਡੱਕੇ ਵੀ ਮਾਰਦੀ ਆ ਬੰਦੇ।
ਉਸਤਾਦ ਸਟਾਰਟ ਕਰੀ ਇਹਨੂੰ, ਮੁੰਡਾ ਮਾਰੀ ਸਾਫੇ ਦੀ ਵੇਖੀਆਂ ਉਸਤਾਦ ਨੂੰ, ਇਹਨੂੰ ਕਰਮ ਵਾਲੇ ਨੂੰ। ਇਹ ਮੁੰਡਿਆਂ ਨੇ 15 ਸਪੀਡਾਂ ਵੀ ਲਿਖੀਆਂ।
ਨਹੀਂ
ਪਰ ਹਰੇਸ ਸੀਟੀ ਮਾਰਦਾ ਯਾਰ, ਸੀਟੀ ਲਾਈ ਆ ਕਿਉਂ ਆਈ ਆ?
ਨਹੀਂ, ਇਹ ਰੀਜਨਲ ਮਾਰਦਾ ਨਹੀਂ।
ਬੰਦ ਕਰੀ ਭਾਊ ਓਏ। ਯਾਰ ਵਾਕਈ ਯਾਰ, ਇੱਕ ਤਾਂ ਹੈ 55, ਉਤੋਂ ਮੁੰਡਿਆਂ ਨੇ ਜੋ ਕਰ ਦਿੱਤਾ, ਮੈਂ ਕਹਿੰਦਾ ਯਾਰ ਸੋਨੇ ਤੇ ਸੁਹਾਗਾ ਹੀ ਬਣ ਗਿਆ।
ਨਹੀਂ, ਇਹ ਸਾਡੇ ਲਈ ਬਹੁਤ ਕਰਮ ਆ,
ਸਵਾਦ ਆ ਗਿਆ।
ਅਸੀਂ ਜਦੋਂ ਦਿਮਾਗ ਲਾਉਂਦੇ ਚੀਜ਼ ਉਹ ਲਾਉਂਦੇ ਵੀ ਆਪਣੇ ਕੰਮ ਆਵੇ,
ਬਹੁਤ ਲੋਹਾ ਜੁੜਿਆ ਜੀ
ਕੰਮ ਆਵੇ।
ਬਹੁਤ।
ਬਸ ਚੱਲੀ ਜਾਵੇ, ਆਪਣੇ ਕੰਮ ਦੀ ਚੀਜ਼ ਲਾਉਂਦੇ ਆ ਬਸ, ਆਪਾਂ ਨੂੰ
ਐਵੇਂ।
ਯਾਰ ਆਪਾਂ ਇਹਨਾਂ ਤੋਂ ਕੰਮ ਲੈਣਾ ਯਾਰ, ਆਪਾਂ ਇਹ ਥੋੜਾ ਵੀ ਇੱਕ ਦੋ ਦਿਨ ਵਰਤ ਕੇ ਆਪਾਂ ਇਹਨਾਂ ਨੂੰ ਖੂੰਜੇ ਲਾ ਦੇਣਾ।
ਅੱਗੇ ਤੋਂ ਆਹ ਚੀਜ਼ ਚਾਹੀਦੀ ਹੈ।
ਹੁਣ ਮੈਨੂੰ ਪਤਾ ਵੀ ਇਹਦੇ 4 ਸਾਲ ਹੋ ਗਏ ਇਹਦੇ ਮਗਰ ਪਲਾਉ ਚੱਲਦੇ ਆ, ਇਹ ਟਰੈਕਟਰ ਮਗਰ ਲੈਮਕਨ ਦੇ 3 ਪਲਾਉ।
ਆਹ ਚੀਜ਼ਾਂ। ਹਾਂ, ਆਹ ਚੀਜ਼ਾਂ ਵਿਖਾ। ਆਹ ਤਾਂ ਨਾ ਬੜਾ ਸੁੱਖ ਹੈ ਜਿਹੜਾ ਮੈਨੂੰ ਲੱਗਾ।
ਇਹ ਘਰੇ ਤਿਆਰ,
ਇਹ ਘਰੇ ਕੀਤਾ?
ਘਰੇ ਹੀ ਬਣਾਏ
ਮਤਲਬ ਇਹ ਮੁੰਡਾ ਮਾ ਵਰਕਸ਼ਾਪ ਵਾਲਾ ਬਿਲਡਿੰਗ ਬੁਲਡਿੰਗ ਵਧੀਆ
ਬੱਲੇ ਤੇਰੇ ਜੱਟਾ।
ਜਿੱਥੇ ਆਪਾਂ ਕੰਮ ਕਰਦੇ turbo ਦਾ।
ਡਿਜ਼ਾਈਨ ਸਾਡਾ ਸਾਰਾ ਆਊਗਾ। ਉਹਨਾਂ ਨੇ ਕੰਮ ਸਾਲ ਬਾਅਦ ਹੋ ਗਏ ਇਹਨੂੰ।
ਆਹ ਬੰਦਾ ਕਹੂਗਾ ਨਾ ਮਸ਼ੀਨ ਨਾਲ ਮੋੜ ਮੋੜਿਆ, ਇਹ ਕੰਨ ਨਾਲ ਮੋੜੇ ਆ।
ਆ ਵਿਖਾਈ
ਆਹ ਮੋੜ ਆਹ ਸੱਟਾਂ ਨੀਂਦੀਆਂ ਨਾ ਲੱਗੀਆਂ
ਆ ਪਾਈਪਾਂ ਪੂਪਾਂ ਸਾਰੀਆਂ ਵਧੀਆ ਵਧੀਆ ਪਾਏ ਹੋਏ ਆ ਬੈਲਟ।
ਉਹਦੀਆਂ ਮੋੜੀਆਂ ਨੇ।
ਵਿਆਹ ਕਿੱਡੀ ਸਫਾਈ ਆ ਪਤੰਦਰਾ ਯਾਰ। ਆਹ ਨਾ ਮੈਨੂੰ ਸੁੱਖ ਦੱਸਾਂ ਕਿਉਂ ਆ, ਦੇਖ ਭਾਵੇਂ ਇੱਥੇ ਬਹਿ ਜਾ।
ਮੈਂ ਬਹਿ ਕੇ ਦਿਖਾਉਣਾ ਤੈਨੂੰ, ਰੋਕ ਜਾ।
ਵਧੀਆ ਬੰਦਾ ਜੀ,
ਆਨੰਦਪੁਰ ਗਏ ਸੀ ਅਸੀਂ, ਐਂ ਬਹਿ ਕੇ ਗਏ ਸੀ, ਇੱਥੇ ਨਜ਼ਾਰਾ ਇਹਦਾ।
ਲੈ
ਪੂਰਾ ਵਧੀਆ
ਇਹ ਵਜਨ ਚੱਕਦੀ ਨਾ।
ਵਾਧੂ ਜੀ।
ਆਰਾਮ ਨਾਲ ਭਾਵੇਂ ਕੁਆਂਟਲ ਦਾ ਬੰਦਾ ਬੈਠੇ।
75 ਗੱਲ ਇੱਥੇ ਬੈਠ। ਨਹੀਂ ਵੀ ਸਾਡਾ ਭਜਦਾ ਨੀਗਾ,
ਓਏ
ਸਾਡਾ ਭਾਈ
ਸਾਡਾ 75 ਗੱਲ ਪੈਂਦਾ,
ਹਾਂ ਭਾਈ ਦਾ ਨੀਗਾ
ਸਾਡੇ
ਸਾਡਾ ਰੀਜਨਲ ਆ।
ਯਾਰ।
ਨਛੱਤਰ ਕਹਿੰਦਾ ਸਾਡੀ ਸਾਂਝ ਹੀ ਨਹੀਂ।
ਇੱਧਰ ਆ ਤੂੰ। ਹਾਂ ਇੱਧਰ ਆ ਹੁਣ। ਅੱਜ ਗੁਰੂ ਮੜੀਆਂ ਲੱਤਾਂ ਕਰੀ ਪਰੇ ਨੂੰ। ਇੱਧਰ ਆ, ਲੋਹਾ ਹੀ ਉਵੇਂ ਹੀ ਆ।
ਹਾਂ, ਆਹ ਗੇਰ ਲੱਗਾ ਜ਼ਰੂਰ।
ਤੇ ਆ ਮੜੇ ਕਰੀ ਲੱਤ ਬੱਗੇ ਆ ਲਿਆ। ਆ ਗੇਰ ਆ ਵੀਰਾ, ਆ ਲਾਇਆ ਇਹਨਾਂ ਨੇ ਝੋਟਾ ਤੇ ਉਹ ਕੀ ਗੇਰ ਕਹਿੰਦੇ ਆ।
ਖਰਗੋਸ਼ ਵਾਲਾ।
ਹਾਂ ਯਾਰ, ਇਹਦੀ ਸੀਟ ਚੱਕਣੀ ਪਈ ਜਦੋਂ ਪਲੇਟਫਾਰਮ ਤੋਂ ਹੀ ਕੀਤਾ ਇਹਦਾ।
ਹਾਂਜੀ, ਉਹ ਵੀ ਥੱਲੇ ਗੁੱਟ ਕੇ ਦੇਣੀ ਪਈ ਹੁੱਡ ਵਾਲੇ।
ਤੇ ਜਗਰੂ ਦਾ ਕਲੱਚ ਨੱਪੀ ਮੜਾ ਜਿਹਾ ਰੈਲਾ ਹੋਇਆ ਹਨਾ, ਉਹ ਰਾੜ ਲੰਮੀ ਹੋਣ ਚ ਜਮੇ ਰੈਲਾ ਹੋ ਗਿਆ ਹੁਣ।
ਯਾਰ
ਸਵਾਦ ਆ, ਬਰੇਕਾਂ ਵੀ ਰਲੀਆਂ ਆ।
ਨਹੀਂ ਮੈਂ ਲਾਇਆ ਸੀ ਕੰਫਰਟੇਬਲ।
ਬਹੁਤ
ਹਾਂ।
ਬ੍ਰੇਕਾਂ ਦੇ ਵਾਲੀਆਂ ਆ।
ਬਹੁਤ ਬ੍ਰੇਕਾਂ ਆਰਾਮ ਨਾਲ ਰੁਕਦਾ।
ਬ੍ਰੇਕ ਦੇ ਮੈਟਰ ਚ ਕਿਵੇਂ ਆ ਇਹ?
ਬ੍ਰੇਕ 'ਚ ਬਹੁਤ ਵਧੀਆ।
ਕਾਮਯਾਬ ਆ ਟਰੈਕਟਰ।
ਅੱਜ ਤੱਕ ਆਏ ਨਹੀਂ ਵੀ।
ਲੈਫਟ ਬ੍ਰੇਕ ਬੜੇ ਵਧੀਆ।
ਲੈਫਟ ਵਾਲੀ ਵਧੀਆ ਜੀ, ਤੈਨੂੰ ਮੈਂ ਦੱਸਿਆ ਉਦੋਂ ਵੀ ਜੌਨ, ਲੈਫਟ ਬਹੁਤ ਵਧੀਆ ਜੀ।
ਲਓ ਉਧਰ ਵੀ ਦੱਸਿਆ ਤੇ ਵੀ ਲਿਫਟ।
ਅੱਜ ਤੱਕ ਇਹਦਾ ਨਾਂ ਟਾਪਾ ਪੱਟਿਆ ਆਪਾਂ।
ਹਾਂ ਓਏ ਬੂਛੇ, ਤੇਰੇ ਵਾਲੇ ਤੇ ਵੀ ਚੱਲਦੇ ਆ, ਵੀਰਾਂ ਨੂੰ ਪਤਾ ਹੀ ਆ, ਕਹਿੰਦੇ ਨੇ ਪੱਟੀ ਰੱਖਦਾ ਟਰੈਕਟਰ ਸਾਰਾ ਸੀਲ ਹੀ ਆ ਹਨਾ।
ਸੀਲ।
ਕਿੰਨਾ ਮਾਡਲ ਆ?
ਇਹ 16 ਮਾਡਲ ਆ ਵੀਰੇ।
16 ਮਾਡਲ।
ਇੱਕ ਵਾਰੀ ਉਦੋਂ ਚਲੋ ਖੋਲੇ ਜਦੋਂ 3 ਕਰਾਇਆ।
ਉਦੋਂ ਖੋਲ ਉਦੋਂ ਹੀ ਖੋਲਿਆ, ਬਾਕੀ ਸਾਰਾ ਸੀਲਡ ਆ।
ਉਹ ਤਾਂ ਚੱਲ ਖੁੱਲਣਾ ਹੀ ਹੈ, ਉਹ ਤਾਂ ਸੀਲਡ ਦਾ ਮਤਲਬ ਕੀ ਹੁੰਦਾ ਹੈ ਵੀ ਇਹਦਾ ਵਗਦਾ ਵੁਗਦਾ ਯਾਨੀ ਖੁੱਲੇ ਦਾ।
ਬਸ ਆਹ ਮਾੜਾ ਜਿਹਾ ਸਾਡੇ ਤੋਂ ਹੋ ਗਿਆ ਸੀ।
ਅੱਛਾ, ਇਹ ਕਿਵੇਂ ਹੋ ਗਿਆ? ਕਿੰਨੇ ਕੀਤਾ
ਸੁਲਤਾਨ ਉਹਨਾਂ ਨੂੰ ਜਾਣਦੇ ਹੀ ਆ,
ਇਹ ਮੇਰੇ ਭਰਾ ਦੇ
ਹੈ?
ਸੁਲਤਾਨ ਨੂੰ।
ਹਾਂ,
ਉਹ ਆਪਣੇ ਘਰੇ ਟਰੈਕਟਰ ਛੱਡ ਕੇ ਗਏ ਸੀ, ਮੇਲੇ ਤੇ ਜਾਣਾ ਸੀ।
ਅੱਛਾ,
ਉਦੋਂ ਟਰੈਕਟਰ ਪਤੰਦਰ ਤੇ ਚੜਾਉਣ ਲੱਗੇ, ਉਹਨਾਂ ਨੇ ਬੰਪਰ ਮਾਰਿਆ,
ਚੜਦਾ ਨਹੀਂ ਸੀ, ਲੈਫਟ ਲਾ ਕੇ ਚੜਾਉਣ ਲੱਗੇ, ਉਹ ਤਿਲਕ ਕੇ ਤੇ ਬੰਪਰ ਵੱਜ।
ਉਦੋਂ ਬੰਪਰ ਵੱਜ ਗਿਆ ਉਹਨਾਂ ਦਾ।
ਚਲੋ ਉਹ
ਬਾਕੀ ਸਾਰਾ ਹੀ
ਬਾਕੀ ਸਾਰਾ ਰੀਜਨਲ, ਹੋਰ ਨਹੀਂ ਕੋਈ ਚੱਕਰ, ਹੋ ਤਾਂ ਹੀ ਰਹਤਾ ਹੈ।
ਕਭੀ ਨਾ ਕਭੀ ਤੋਂ।
ਬਾ ਇਹਦੇ ਰਿਮ ਜ਼ਰੂਰ ਬਦਲੇ ਸੀ ਮਗਰਲੇ ਇਹਦੇ ਰਿਮ।
ਇਹਦੇ 15 ਇੰਚ ਜੋੜੇ ਰਿਮ,
ਇਹਦੇ 15 ਇੰਚੀ ਆ।
ਹਾਂ ਹਾਂ
ਇਹਦੇ 15 ਇੰਚ।
ਆ ਜਾ ਐਂ ਘੁੰਮ ਗਈ ਜਟਾ, ਇਹਦੇ 15 ਇੰਚੀ ਆ ਗਏ।
ਹੂੰ
ਲੈ ਵੀ ਓਹੋ, ਇੱਧਰ ਦੀ ਲੰਘਿਆ ਨਹੀਂ ਆਣਾ ਭਾਊ, ਤੂੰ ਉੱਧਰ ਦੀ ਆ,
ਹੂੰ ਹੂੰ
ਅਸੀਂ ਲੰਘ ਜਾਂਦੇ ਔਖੇ ਸੌਖੇ ਇੱਧਰ ਦੀ। ਇੱਕ ਨਾ ਸਾਡੇ ਕੋਲ ਟਰੈਕਟਰ ਬਾਬੇ ਦੀ ਮੇਰੇ ਨਾਲ ਜ਼ਿਆਦੇ ਆ, ਝੋਨਾ ਲਾਤਾ ਨਾ।
ਹੂੰ। ਨਹੀਂ ਤਾਂ ਆਪਾਂ ਵਾਹ ਕੇ ਦਿਖਾ ਦੇਣਾ ਸੀ।
ਹਾਂ ਨਹੀਂ ਤੇ ਉਹ ਤਾਂ ਫਿਰ ਤਸੱਲੀ ਕਰਨੀ ਸੀ।
ਜੇ ਚੱਲਦੇ ਹੋ ਨਾ ਦੂਜੇ ਪਿੰਡ ਤੋਂ।
ਇਹ ਤਾਂ ਸਵਾਦ ਨੀ। ਇਹਨੂੰ ਡਾਇਫਰਮ ਲੱਗੀ ਹੈ ਨਾ।
ਡੈਫਰਮ ਦੀ ਲੱਗ।
<laughs> ਤੇ ਇਹਨੂੰ ਵੀ ਯਾਰ ਏਅਰ ਕਲੀਨਰ ਤੁਸੀਂ ਉਵੇਂ ਹੀ ਲਾਇਆ, ਇਹਦਾ ਫਾਇਦਾ।
ਜਾਂ ਬਲਿਆ
ਹਾਂ, ਇਹਦਾ ਵੱਡਾ ਮਸ਼ੀਨ ਕਰਕੇ।
ਉਹ ਮਸ਼ੀਨ ਕਰਕੇ ਹੀ ਆ ਜੀ, ਉਹਦੀ ਆਪਾਂ ਸ਼ੋਅ ਕੱਸਤੀ ਸੀਗੀ, ਇਹਨੇ ਕਸੀ ਨਹੀਂ।
ਹਾਂ।
ਬਸ ਇੰਨਾ ਕੁ ਇੱਕ ਗੱਲ ਹੋਰ ਆ, ਆਪਾਂ ਫੋਰਡ ਦੀ ਵੀ ਸ਼ੋਅ ਵੇਖਿਆ ਨਾ,
ਉਹਦੀ ਵੀ ਸ਼ੋਅ ਲਾਈ ਐਂ ਜਾਲੀ ਸੇਮ, ਜਾਲੀ ਸੇਮ ਟਾਪਾ ਉਹ ਤੇ ਗਈ
ਹੂੰ
ਇੰਨਾ ਵੀ ਉਹ ਧੋਤਾ ਨਹੀਂ, ਇਹ ਧੋਤਾ ਹੋਇਆ। ਇਹਦਾ ਵੇਲਾ ਟਰਬੋ ਦੀ ਆਪਣੀ ਸਫਾਈ ਵੇਖ ਲਓ ਮੂਹਰੇ ਕੈਮਰਾ ਕਰਕੇ।
ਦਿਖਾ ਵੀ ਸ਼ੇਰਾ।
ਟਰਬੋ ਆਏ ਨੀ ਵੀ ਕਾਲੇ ਹੱਥ ਆ ਕੋਈ ਆਏ ਆ ਪਾਈਪਾਂ।
ਇਹਨੂੰ ਕਿੰਨਾ ਨੰਬਰ ਆ?
ਇਹਨੂੰ ਹੀ 55 ਨੰਬਰ ਹੀ ਆ।
55।
ਸੇਮ ਹੀ ਆ ਜੀ, ਕੋਈ ਫਰਕ ਨਹੀਂ, ਐਵੇਂ ਕੋਈ ਮੋਡੀਫਿਕੇਸ਼ਨ ਨਹੀਂ ਕੀਤੀ ਟਰਬੋ 'ਚ, ਓਰੀਜਨਲ ਟਰਬੋ ਆ, ਡੱਬਾ ਬੰਦ ਵਾਲੇ।
ਹੂੰ ਹੂੰ
ਜਿਵੇਂ ਕੋਈ ਕਹਿ ਦਿੰਦਾ ਨਾ ਬਈ ਅਸੀਂ ਐਂ ਕਰਤਾ ਸੀ, ਐਂ ਕਰਤਾ, ਓਰੀਜਨਲ ਟਰਬੋ ਹੀ ਬਹੁਤ ਵਧੀਆ ਚੱਲਦਾ।
ਮੋਡੀਫਿਕੇਸ਼ਨ ਸਿਰਫ ਦੋ ਟਰਬੋਆਂ 'ਚ ਹੁੰਦੀ ਆ, ਬਾਕੀ ਨਾਂ ਦੇ ਆ, ਇੱਕ 25 'ਚ, ਇੱਕ 61 'ਚ, ਬਸ ਹੋਰ ਕਿਸੇ 'ਚ ਨਹੀਂ ਹੋਣੀ।
ਹੂੰ ਕਿਹੜੀ ਕਿਹੜੀ ਚ? ਹੂੰ ਬਾਕੀ ਰੀਜਨਲ ਹੀ ਚੱਲਣੀ ਆ,
ਸਾਰੇ ਰੀਜਨਲ ਹੀ ਚੱਲਣੀ।
ਪਰ ਟਰਬੋ 'ਚ ਮੋਡੀਫਿਕੇਸ਼ਨ ਕਰਕੇ ਟਰਬੋ ਦੀ ਲਾਈਫ ਘਟਦੀ ਹੈ,
ਘਟਦੀ ਆ, ਘਟਦੀ।
ਘਟਦੀ ਆ ਤੇ ਠੀਕ ਆ।
ਘਟਦੀ ਹੈ, ਟਰਬੋ ਦੀ ਲਾਈਫ ਘਟਦੀ ਹੈ।
ਸਤਿ ਸ਼੍ਰੀ ਅਕਾਲ ਬਾਪੂ ਜੀ। ਇਹ ਟਰੈਕਟਰ ਪਾਵਰ ਸਟੀਅਰਿੰਗ ਆਇਆ ਸੀ ਕਿ ਕੀਤਾ?
ਆਇਆ ਸੀ।
ਇਹ ਆਇਆ ਸੀ
ਆਇਆ ਸੀ। ਟਰੈਕਟਰ ਨੇ ਹੋਰ ਕੋਈ ਚੀਜ਼ ਇਹਦੀ ਚੇਂਜ ਕੀਤੀ ਹੋਵੇ, ਕਹਿਣ ਦਾ ਮਤਲਬ ਕੋਈ ਪਾਰਟ ਇਹਦਾ?
ਬਸ ਇਹਦੇ ਰਿਮ ਟਾਇਰ ਕੀਤੇ ਆ।
ਟਾਇਰ ਚੇਂਜ ਕੀਤੇ ਜੀ ਰੀਜਨਲ ਰਿਮਾਂ 'ਚ ਕੀ ਲਾਈ ਆ ਪੰਪ
ਹੋਰ ਇੱਕ ਚੀਜ਼ ਹੋਰ ਕੀਤੀ ਆ, ਜੋ ਤੁਹਾਨੂੰ ਦਿਖਾ ਦਿੰਨੇ ਇੱਧਰ,
ਹਾਂਜੀ,
ਤੇ ਲਾਈ ਉਹ ਨਹੀਂ ਦਿਖਾਉਂਦੇ
ਇੱਧਰਲੇ ਪਾਸੇ ਵੀ ਇਹਦੀ ਜਿਹੜੀ ਆਹ ਵਾ,
ਉਹ ਦੱਸਦੀ ਬਾਪੂ। ਇੱਧਰ ਆ ਵੀ ਸ਼ੇਰਾ ਤੂੰ।
ਜਵਾਤਾਂ 'ਚ ਵਹਿ
ਅੱਛਾ ਆ ਚ।
ਇਹਦੇ ਜਿਹੜੇ ਆਹ ਮਾਡਲਾਂ ਦੇ ਆ ਨਾ, ਆਹ ਚੀਜ਼ ਪਲੇ ਪੈ ਜਾਂਦੀ ਆ, ਇਹ ਨਿਕਲਦੀ ਨਹੀਂ ਭਾਵੇਂ ਨਵਾਂ ਲਾ ਦਿਓ।
ਹੂੰ
ਉਹ ਲੀਚੀ ਮਾਰਦੇ ਆ।
ਅੱਛਾ
ਲੀਚੀ ਮਾਰਦਾ ਟਰੈਕਟਰ ਤੇ।
ਅੱਛਾ।
ਇਹ ਇਸੇ ਦੇ ਜੀ ਤੁਹਾਨੂੰ ਮੈਂ ਦੱਸਦਾ, ਇਹ ਨਾ ਰੀਜਨਲ 2010 ਚ ਆਇਆ ਸੀਗਾ
ਹੂੰ
ਹੂੰ
ਸਵਰਾਜ ਹੀ।
ਹੂੰ
ਹਾਂ ਜਸਰੂਪ।
ਆਹ ਆਰਮ, ਆਹ ਸਵਰਾਜ ਵਾਲੇ ਦੀ ਆਰਮ ਲੱਗੀ ਆ ਜੀ, ਆਹ ਥੱਲੇ ਤੁਸੀਂ ਦੇਖ ਲਓ।
ਆਹ
ਹਾਂ
ਇਹਦੇ ਜੈਕ ਲੱਗਾ ਸੀ ਇੱਥੇ, ਤਾਂ ਨੂੰ ਜੈਕ ਸੀਗਾ, ਇੱਥੇ ਲੱਗਾ ਸੀ।
ਇਹ 10 ਪਹਿਲਾਂ ਇੱਥੇ ਸੀ ਜੈਕ।
ਇਹਦੇ ਨਾਲ ਟਾਇਰਾਂ ਜਦੋਂ ਆਹ ਟਾਇਰ ਵੱਡੇ ਜਦੋਂ ਪਾਏ ਸੀਗੇ ਅਸੀਂ ਨਾ, ਆਹ ਚੀਜ਼ ਇਹਦੀ ਮਰ ਗਈ ਸੀ।
ਇਹਦੀ ਗੱਲ ਕਰਦੇ ਜੇ। ਹੂੰ ਹੂੰ।
ਫੇਰ ਅਸੀਂ ਆਹ ਲਾਈ ਆਹ ਤੁਸੀਂ ਦੇਖ ਲਓ ਥੱਲੇ, ਕਿਸੇ ਤੋਂ ਮਰਜ਼ੀ ਕਰੋ, 10 11 ਮਾਡਲ ਦੀ ਹੈ, ਰੀਜਨਲ ਸਵਰਾਜ ਦੀ ਆ। ਇਹ ਥੱਲੇ ਲਾਤੀ, ਇਹਦਾ ਕੰਮ ਚੱਕਤਾ ਤੇ ਇਹਦੇ ਨਾਲ ਬਾਈ ਜਿਹੜੀ ਉਹ ਪਲੇ ਦੀ ਪ੍ਰੋਬਲਮ ਸੀ ਜਮੀ।
ਹਾਂ, ਆਹ ਸੀ ਵੱਢਤੀ ਬਾਅਦ ਚੋਂ, ਜਮਾ ਹੀ ਚੱਕੀ ਗਈ।
ਇਹ ਤੁਹਾਨੂੰ ਪਤਾ ਸੀ ਕਿ ਤੁੱਕਾ ਲਾਇਆ ਹੈ?
ਸਾਨੂੰ ਪਤਾ ਹੀ ਆਪਣੇ ਯਾਰ ਮਿੱਤਰ ਕੋਲ ਟਰੈਕਟਰ ਸੀਗਾ ਜੀ 10 ਮਾਡਲ,
ਪਤਾ ਸੀ ਕੀਤਾ ਹੋਇਆ।
ਅੱਛਾ।
ਉਹਦੇ ਸਾਡੇ ਟਾਇਰ ਪਾਏ ਹੁੰਦੇ 2 ਫੁੱਟੇ।
ਹੂੰ
ਹੂੰ
ਉਹ ਕਹਿੰਦਾ ਯਾਰ ਵੀ ਮੇਰੇ ਨਹੀਂ ਕਦੇ ਪ੍ਰੋਬਲਮ ਆਈ। ਮੈਂ ਕਿਹਾ ਆਹ ਵੀ ਹਿਲਦਾ। ਅਸੀਂ ਜਦੋਂ ਦੇਖ ਕੇ ਆਏ, ਮੈਂ ਕਿਹਾ ਇਹਦਾ ਸਿਸਟਮ ਹੀ ਹੋਰ। ਫਿਰ ਜਦੋਂ ਉਹ
ਹੂੰ। ਵੀ ਜੱਕ ਸਿੱਧਾ ਹੋ ਗਿਆ ਇੱਕਦਮ।
ਹੂੰ
ਹਾਂ ਜੈਕ ਉਹਦੇ ਨਾਲ ਲੱਗ ਗਿਆ ਜੀ, ਆਹ ਚੀਜ਼ ਦੀ ਪਲੇ ਨਿਕਲ ਗਈ ਵਿੱਚੋਂ,
ਹੂੰ
ਹੂੰ।
ਆਹ ਆਰਮ ਨਾਲ ਜੈਕ ਫਿੱਟ ਹੋ ਗਿਆ ਜਿਵੇਂ 36 30 ਨੂੰ।
ਹਾਂ, ਉਵੇਂ ਹੋ ਗਿਆ।
ਹਾਂਜੀ, ਉਵੇਂ ਹੋ ਗਿਆ।
ਉਹ ਕਹਿਣ ਦਾ ਮਤਲਬ ਕਿ ਇੱਕ ਚੀਜ਼ ਆਪਾਂ ਕੰਨ ਫੜਨਾ ਇਧਰੋਂ ਆਇਆ,
ਹੂੰ
ਹਾਂਜੀ, ਵੀ ਉਹ ਚ ਪਲੇ ਹੋ ਗਈ, ਉਹ ਥੱਲੇ ਹੀ ਫੜ ਲਿਆ।
ਤੁਸੀਂ ਸਿੱਧਾ ਕਰਤਾ। ਸਿੱਧਾ, ਹਾਂ।
ਹਾਂਜੀ, ਉਹ ਚੱਕਰ
ਹੂੰ
ਬਾਕੀ ਇਹਦੇ ਇੱਕ ਦੋ ਚੀਜ਼ਾਂ ਬਸ ਆਹ ਲਾਈਆਂ ਹੋਈਆਂ ਵੀ ਇਹ ਤੋਂ ਕੰਮ ਜ਼ਿਆਦਾ ਲੈਣੇ ਕਰਕੇ ਸਵਿਚ ਵਗੈਰਾ ਲਾਤੀ,
ਉਵੇਂ ਹੀ
ਹੂੰ।
ਵੀ ਕਈ ਵਾਰੀ ਬਾਈ ਚਾਂਸ ਤੂੜੀ ਵਾਲੀ ਮਸ਼ੀਨ ਤੇ ਅੱਗ ਉੱਗ ਪੈਂਦੀ, ਇਹਦੀ ਸਾਰੀ ਕੱਟ ਦਿੰਦੇ ਆ, ਕੱਟ ਦੋ ਬਸ ਐਂ ਕਰ।
ਵਾਇਰਿੰਗ ਕੱਟ ਦੋ। ਹੂੰ ਹੂੰ
ਇੱਕ ਵਾਰੀ ਹੋਇਆ ਵੀ ਆ, ਮੈਡ ਗਾਰਡ ਨਾਲ ਡੈਕ ਵਾਲੀ ਤਾਰ ਖਹਿ ਖਹਿ ਕੇ ਨਾ ਅੱਗ ਪੈ ਗਈ, ਬਸ ਉਹ ਓਨੀ ਛੇਤੀ ਕੇਨੀ ਲਾ ਕੇ ਅੱਗ ਬੁਝਾਈ ਨਹੀਂ ਜਾਂਦੀ, ਬਸ ਇਹਦੀ ਸੁੱਚ ਕੱਟ ਦੀ, ਤਾਰ ਦਾ ਕਰੰਟ ਕੱਟਿਆ ਕੱਟਿਆ ਗਿਆ ਬਸ।
ਹੂੰ। ਤਾਰ ਦਾ ਕਰੰਟ ਕੱਟਿਆ ਗਿਆ।
ਇਹ ਜ਼ਰੂਰੀ ਆ ਤੂੜੀ ਵਾਲੀਆਂ ਮਸ਼ੀਨਾਂ ਵਾਸਤੇ, ਟਰੈਕਟਰ ਜਿਹੜੇ ਚੱਲਦੇ।
ਹੂੰ। ਆਹ ਆਪਣੇ
ਜਿਹੜਾ ਟਰੈਕਟਰ ਰੌਂਡ ਲੈਂਦਾ ਉੱਤੇ ਸੁੱਚ ਨਾ।
ਹੂੰ।
ਯਾਰ ਆਹ ਪੈਪ ਇਹਦੇ ਨਾਲ ਲੱਗਦੀ ਹੈ, ਗਰਮ ਹੋਣ ਦਾ ਕੋਈ ਚੱਕਰ ਤਾਂ ਨਹੀਂ?
ਨਹੀਂ, ਕੁਛ ਨਹੀਂ,
ਨਹੀਂ, ਕੋਈ ਚੱਕਰ ਨਹੀਂ,
ਕੋਈ ਚੱਕਰ ਨਹੀਂ ਹੈ।
ਨਾ ਟੱਕਾ
ਕੋਈ ਚੱਕਰ ਇਹਨੂੰ
ਇਹਦੇ ਪੱਖਾ ਪੁੱਖਾ ਕੁਛ ਨਹੀਂ ਚੇਂਜ ਕੀਤਾ?
ਨਹੀਂ, ਕੁਛ ਨਹੀਂ।
ਕੁਛ ਨਹੀਂ ਕੀਤਾ, ਰੀਨ ਵਾਲਾ ਡੱਕਾ ਵੀ ਨਹੀਂ ਟਰੈਕਟਰ ਗਰਮ ਹੁੰਦਾ ਅੱਜ ਤੱਕ, ਕਦੇ ਆਏ ਨਹੀਂ ਵੀ ਸੂਈ ਲਾਲ ਚ ਲੈ ਗਿਆ ਹੋਵੇ, ਨਾ ਅੱਧ ਵੀ ਨਹੀਂ ਟੱਪਦਾ।
ਇਹ ਟਰੈਕਟਰ ਨੇ ਕੋਈ ਰਿਪੇਅਰ ਕੱਢੀ ਹੈ?
ਨਹੀਂ ਕੋਈ ਰੁਪਈਆ। ਬਸ ਇੱਕ ਵਾਰੀ ਤੁਹਾਨੂੰ ਦੱਸਿਆ ਸਟਾਰ ਜ਼ਰੂਰ ਤੋੜਿਆ ਇੱਕ ਵਾਰੀ,
ਸਟਾਰਟ ਟੁੱਟੇ ਸੀਗੇ ਜਿਹੜੇ ਬਸ,
ਉਹ ਕਿਵੇਂ ਟੁੱਟ ਗਈ?
ਬਸ ਵੈਸੇ ਹੀ ਉਹ ਟਰਾਲੇ ਟਰੂਲੇ ਤੇ ਧੱਕਾ
ਕੋਈ ਜਿਵੇਂ ਟਰਾਲੇ ਤੇ ਚੱਲੀ ਗਿਆ ਜੀ
ਸੱਚ
ਕੀਤਾ।
4-5 ਦਿਨ। ਹਾਂਜੀ,
ਹਾਂ, ਉਦੋਂ ਤੂੰ
ਹਾਂ,
ਉਹ ਟਰਾਲੇ ਤੇ ਚੱਲੀ ਗਿਆ, ਫਿਰ ਉਹ ਕਰਾ ਲਈ ਜਾਂਦੇ ਸੀਗੇ
ਦੱਸਿਆ ਜਿਹੜੇ ਉਹ ਮੈਂ
ਕੰਪਿਊਟਰ
ਤੇ ਭੱਜੇ ਆਉਂਦੇ ਨੂੰ ਸਟਾਰ ਭੰਨ ਤੇ
ਕਰਾ ਲਈ ਆਉਂਦੇ ਲਾਉਂਦੇ ਤੇ ਟੁੱਟ ਗਈ, ਪਤਾ ਨਹੀਂ।
ਆ ਜਾ ਜੱਟਾਂ ਨੂੰ ਫਾਰਮ 60 ਤੇ।
ਚਲੋ ਇੰਨੇ ਸਾਲਾਂ 'ਚ ਜੇ ਕੋਈ ਪ੍ਰੋਬਲਮ ਦੇ ਵੀ ਦਿੱਤੀ ਕੋਈ ਵੱਡੀ ਗੱਲ ਨਹੀਂ ਜੀ।
ਕੰਮ ਵੀ ਬੋਲ।
ਮੇਰੇ ਪਿਓ ਨੇ ਇੱਕੋ ਗੱਲ ਸਿਖਾਈ, 21 ਵਾਲੇ ਨੂੰ 31 ਪਾਉਣਾ, ਆਪਦੇ ਪੈਰੀ ਖੜਿਆ ਮਰਜੀ, ਕਿਸੇ ਦੇ ਪੈਰੀ ਡਿੱਗ ਕੇ ਨਹੀਂ ਆਉਣਾ।
ਮਰਜ਼ੀ।
ਤੇ ਗੱਲਾਂ ਮੇਰੇ ਬਾਪੂ ਦੀਆਂ ਬੋਲ ਸੀ ਜੋ ਕਹੀਆਂ।
ਝੋਟਿਆ ਝੋਟਿਆ
ਇਹ ਸਾਡਾ ਇਹ ਵੀ ਵੈਣਕਾ ਪੁਰਾਣੀ।
ਆਜੋ ਜੀ।
ਰੈਡ ਕਾ ਵੀ ਪੁਰਾਣਾ ਹੀ ਹੈ। ਇਹ ਨਹੀਂ ਪਾਵਰ ਕੀਤਾ, ਇਹ ਓਰੀਜਨਲ ਆ।
ਨਹੀਂ, ਇਹਨੂੰ ਕਰਾਂਗੇ ਜੀ, ਇਹਨੂੰ ਪੇਂਟ ਵੀ ਸ਼ਾਇਦ ਕਰੀਏ।
ਇਹਨੂੰ ਕਰਨਾ ਪੇਂਟ ਵੀ।
ਹਾਂਜੀ, ਇਹ 98 ਮਾਡਲ ਹੈ।
ਆਵਾਜ਼ ਸੁਣਾ ਵੀ ਇਹਦੀ ਵੀ। ਟਰਬੋ ਵਾਲੇ ਮੁੰਡੇ ਦਾ ਟਰਬੋ ਤਾਂ ਲੱਗਣੀ ਲੱਗਣੀ ਨਾ।
ਇਹਦੀ
ਜੇ ਮੁੰਡੇ ਟਰਬੋ ਵਾਲੇ ਦੇ ਫਿਰ ਟਰਬੋ ਨਾ ਹੋਵੇ ਟਰੈਕਟਰ ਤੇ ਇਹ ਕਿਵੇਂ ਹੋ ਜਾਏਗਾ ਹੈ? ਇਹ ਤਾਂ ਹੋਣਾ ਹੀ ਹੋਣਾ। ਆਵਾਜ਼ ਕਰ, ਹਾਂ ਰੇਸ ਕਰੀ।
ਇਹ ਵੀ ਖੇਤੀ ਵਾਸਤੇ ਸੰਦੀ ਹੈ ਵਧੀਆ।
ਫਾਰਮ ਟਰੈਕ 60 ਓਰੀਜਨਲ ਆ ਨਾ ਇਹਦਾ ਇੰਜਨ?
ਓਰੀਜਨਲ।
ਇਹਦਾ ਇੰਜਨ ਕਦੇ ਉਹ ਇੱਕ ਦੋ ਵਾਰੀ ਬਣਾਇਆ ਕਿ ਨਹੀਂ, ਜਿੰਨਾ ਇਹ ਪੁਰਾਣਾ?
ਨਹੀਂ, ਅਸੀਂ ਨਵਾਂ ਨਹੀਂ ਕਢਾਇਆ ਸੀਗਾ ਟਰੈਕਟਰ ਇਹ।
ਅੱਛਾ।
ਲਿਆ ਸੀ ਜਦੋਂ 16 ਚ ਉਹ ਟਰੈਕਟਰ ਲਿਆ, ਜਦੋਂ ਇਹਦਾ ਬਾਪੂ ਮੇਰਾ 21 ਚ ਉਦੋਂ ਟਰੈਕਟਰ ਲਿਆ ਸੀ।
ਉਦੋਂ ਲਿਆ ਸੀ।
ਇਹਨਾਂ ਕੋਲ ਪਹਿਲਾਂ 60 ਹੁੰਦਾ ਸੀਗਾ 6 ਮਾਡਲ, ਮੈਂ ਮੋਡੀਫਿਕੇਸ਼ਨ ਕੋਈ ਨਹੀਂ ਸੀ ਇਹਦੇ ਇੰਜਨ 'ਚ।
ਵੀ ਕੱਲੀ turbo ਲਾਈ ਆ।
ਹਾਂਜੀ, ਬਸ ਮਤਲਬ ਜਦੋਂ ਦਾ ਸਾਡੇ ਕੋਲੇ ਅਸੀਂ ਇੰਜਨ ਨੂੰ ਕੁਛ ਨਹੀਂ ਕਰਾਇਆ। ਵੀ ਪਹਿਲਾਂ ਜੇ ਹੋਇਆ ਹੋਵੇ ਉਹਦਾ ਅਸੀਂ ਕੁਛ ਕਹਿ ਨਹੀਂ ਸਕਦੇ।
ਪਹਿਲਾਂ ਹੋਇਆ ਹੋਵੇ ਇਹ ਕਿੰਨਾ ਮਾਡਲ ਆ?
ਇਹ 98 ਮਾਡਲ।
ਆਪਣੇ ਕੋਲੇ ਕਦੋਂ ਆ ਗਿਆ ਸੀ?
ਆਪਣੇ ਕੋਲੇ ਆ ਗਿਆ ਜੀ 21 ਚ।
21।
21 ਚ।
ਹਾਂਜੀ।
ਹਾਂਜੀ।
98 ਮਾਡਲ ਆ, 21 ਚ ਆ ਗਿਆ। ਵੀ ਉਦੋਂ ਬਾਅਦ ਆਪਾਂ ਕੋਈ ਨਹੀਂ ਉਹਨਾਂ ਨੇ
ਆਪਾਂ ਕੁਛ ਨਹੀਂ ਕਰਾਇਆ।
ਨਹੀਂ, ਇਹ
ਇੰਜਨ ਉਂਜਨ ਕਰਾਇਆ ਹੋਵੇ।
ਹਾਂਜੀ।
ਵੈਸੇ ਵੀ ਟਰੈਕਟਰ ਕੁਦਰਤੀ ਸੈੱਟ ਆ, ਜਦੋਂ ਟਰਬੋ ਲਾ ਕੇ ਇਹਦਾ ਤੇਲ ਵਧਾਇਆ ਉਦੋਂ ਗਿੱਠ ਦੀ ਲੱਟ ਮਾਰਦੇ। ਵੀਡੀਓ ਆਪਣੇ ਪੇਜ ਤੇ ਪਈ ਹੈ ਜੀ।
ਵੀਰਾਂ ਦੇ ਪੇਜ ਨੂੰ ਜ਼ਰੂਰ ਤੁਸੀਂ ਕਰਿਓ, ਮੈਂ ਕਲੈਬ ਵੀ ਕਰੂੰਗਾ। ਇਹਦੇ 'ਚ turbo ਕਿਹੜੀ ਲਾਈ ਆ?
ਇਹਦਾ 25 ਹੈ ਜੀ।
25 ਹੈ।
25 ਨੰਬਰ।
ਹਾਂਜੀ,
ਹਾਂਜੀ, ਜਮਾਂ ਸਿੰਪਲ।
ਜਮਾਂ ਸਿੰਪਲ। ਕੋਈ ਤੇਲ ਤੂਲ ਵਧਾਇਆ ਥੋੜਾ ਬਹੁਤਾ ਕਿ ਨਹੀਂ?
ਤੇਲ ਵਧਾਇਆ, ਹੁਣ ਤਾਂ ਘਟਾਤਾ ਜੀ ਬਹੁਤ ਇਹਦਾ
ਵਧਾਇਆ।
ਹੁਣ ਘਟਾਤਾ।
ਤੇਲ। ਹਾਂਜੀ, ਮਤਲਬ ਵੀ ਹੁਣ ਜਿਵੇਂ ਜਿੰਨੀ ਲੋੜ ਆ ਉਨੀ ਹੈਗਾ ਵਾ, ਪਰ ਪਹਿਲਾਂ ਤਾਂ ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ, ਜਿੰਨਾ ਕਿ ਇੰਜਣ ਸੀ ਉਹਦੇ ਹਿਸਾਬ
ਨੈਕਸਟ ਲੈਵਲ ਸੀ।
ਜਾਂਦਾ ਦੱਸਦਾ ਸੀ ਇਹ ਸੜਕ।
ਨਾਲ ਬਹੁਤ
ਯਾਰ ਇਹ ਦੌੜਦੇ ਬੜੇ ਆ ਭਾੜੀ ਹੋਣੇ,
ਵਧੀਆ ਭੱਜਦੇ,
ਬਹੁਤ ਵਧੀਆ ਪਿਆ।
ਦੌੜਦੇ ਨਾ ਭਾਈ ਦਾ ਨਾ ਓਰੀਜਨਲ ਹੀ।
ਸਹੀ ਹੈ ਭੱਜਦਾ। ਹਾਂਜੀ, ਸੌਖਾ ਤੇ ਸਹੀ ਤੇ ਓਰੀਜਨਲ ਵੀ ਇਹ ਭੱਜਦਾ, ਮੋਡੀਫਿਕੇਸ਼ਨ ਚ ਵੀ ਸਭ ਤੋਂ ਵੱਧ ਇਹ ਭੱਜਦਾ।
ਥੋੜੇ ਪੈਸਿਆਂ 'ਚ। ਹੂੰ
ਮਤਲਬ ਕਿ ਚਾਰ ਸਿਲੰਡਰ ਲਾ ਲਈ ਉਹ ਤਾਂ ਵੱਖਰੀ ਗੱਲ ਆ, ਪਰ ਇਹਦਾ ਗੇਅਰ ਬਹੁਤ ਹੀ ਸਸਤਾ,
ਹੂੰ
ਬਾਹਲੇ ਭਾਈ ਦੇ।
ਸਸਤਾ ਹੀ ਬਹੁਤ ਆ।
ਹੁਣ ਸਾਡਾ ਇਰਾਦਾ ਸੀ, ਮੈਂ ਵੀਰੇ ਨੂੰ ਕਿਹਾ ਸੀ ਵੀ ਚਾਰ ਸਿਲੰਡਰ ਕਰ।
ਨਹੀਂ ਰਹਿਣ ਦੇ, ਇਹ ਵਧੀਆ।
ਵਧੀਆ ਜੀ ਟਰੈਕਟਰ।
ਇਹਦੇ ਕੋਈ ਗੇਅਰ ਨਹੀਂ ਤੁਸੀਂ ਬਦਲਿਆ ਆਪਣੇ ਕੋਈ, ਇਹ ਪਿੱਛੋਂ ਹੀ
ਟਰੈਕਟਰ ਬਟਨ
ਜਮਾ
ਸਨ।
ਕੁਛ ਨਹੀਂ, ਜਮਾ ਸਿੰਪਲ।
ਟਾਇਰ ਵੀ ਪਿਛਲੇ ਓਰੀਜਨਲ ਆ ਜੀ।
ਜੋ ਫਾਰਮ ਟਰੈਕ 60 ਆਉਂਦਾ ਸੀ ਉਹੀ 60।
ਹਾਂ, ਬਸ ਬਸ turbo ਲੱਗੀ ਸਿਰਫ ਇਹ ਤੇ।
ਹਾਂਜੀ, ਉਹੀ ਸਟਿੱਕਰ ਜੇ ਲਾਏ ਬਸ ਮਾੜੇ ਜਿਹੇ।
ਮੈਂ ਤੁਹਾਨੂੰ ਕਿਹਾ ਸੀ ਰੰਗ ਰੂੰਗ ਕਰਾ ਕੇ ਚਾਰ ਸਿਲੰਡਰ ਲਾ ਦਈਏ।
ਨਹੀਂ ਤੇ ਕਾਹਨੂੰ, ਓਰੀਜਨਲ ਓਰੀਜਨਲ ਤੇ ਸੋਹਣਾ ਲੱਗਦਾ
ਮੈਂ ਸੋਹਣਾ ਲੱਗਦਾ ਸੀ ਥੋੜਾ। ਇਹ ਉਹ ਜਿਹੇ ਥਾਵਾਂ ਤੇ ਜਿੱਥੇ ਵੱਡੇ ਨਹੀਂ ਨਾ ਟਰੈਕਟਰ ਕੰਮ ਦਿੰਦੇ।
ਇਹ ਦੇ ਦਿੰਦਾ।
ਇੱਧਰ ਕੱਦੂ ਕੱਦੂ 'ਚ ਸਾਰੇ ਟਰੈਕਟਰ ਖੁੱਭ ਗਏ, ਚਾਰ ਪੰਜ ਟਰੈਕਟਰ ਸਾਰੇ ਖੁੱਭ ਗਏ।
ਕੱਦੂ ਅਸੀਂ ਇਹਦੇ ਨਾਲ ਕੀਤਾ ਉਹਦੇ ਜਦੋਂ ਸਾਰੇ ਟਰੈਕਟਰ ਖਾਉਂਦੇ ਸੀ, ਖੋਬੇ ਹੀ ਨਹੀਂ, ਉੱਤੇ ਉੱਤੇ ਤੁਰਿਆ ਫਿਰੇ,
ਹੂੰ
ਇਹ ਇਕੱਲਾ ਹੀ ਸੁਹਾਗਾ ਉੱਤੇ ਮਾਰਦਾ ਤੁਰਿਆ ਫਿਰ, ਉਹ ਖਾਲੀ ਰਹਿ ਜਾ।
ਭਾਰੇ ਸੀ ਟਰੈਕਟਰ ਬਹਿ
ਉਹ ਭਾਰੇ ਆ ਨਾ,
ਹੂੰ ਇਹ
ਇਹ ਖੋਬਦਾ ਹੀ ਨਹੀਂ ਸੀਗਾ।
ਇਹ ਕਰਮ ਵਾਲਾ ਉਵੇਂ ਹੌਲਾ ਹੈ।
ਖੋਬੇ ਨੇ
ਪਹਿਲਾਂ
ਤੂੜੀ ਵਾਲੀ ਚੱਲਦੀ ਰਹੀ ਇਹਦੇ ਨਾਲ।
ਚੱਲਦੀ
ਆਪਾਂ ਉਹ ਪਹਿਲਾਂ ਵਾਲੇ ਚਲਾਉਂਦੇ ਸੀਗੇ ਜਿਨ੍ਹਾਂ ਤੋਂ ਲਿਆ।
ਲਓ ਜੀ, ਟਰੈਕਟਰ ਅੱਜ ਵੀ ਸੁੱਕਾ ਸਾਣਾ ਵਿਖਾਈ ਇਧਰੋਂ।
ਜਮਾ ਸੁੱਕਾ ਪਿਆ ਟਰੈਕਟਰ।
ਆ ਗਿਆ ਇਹਦਾ ਏਅਰ ਕਲੀਨਰ ਇੱਥੇ ਲਾਤਾ, ਇੱਥੋਂ ਹਵਾ ਪੂਰੀ ਮਿਲ ਜਾਂਦੀ ਇਹਨੂੰ।
ਹਾਂਜੀ, ਇਹਦਾ ਵਾਧੂ ਮਿਲ ਜਾਂਦੀ ਹੈ। ਇਹਦੇ ਛੋਟਾ ਹੀ ਥੋੜਾ ਜਿਹਾ,
ਤੇ ਟਰੈਕਟਰ
ਇਹਦੇ ਛੋਟਾ ਹੀ ਆ ਕਿਉਂਕਿ ਇਹਦਾ
ਕਿਉਂਕਿ ਇਹਦਾ
ਹਾਂ,
turbo ਹਿਸਾਬ ਨਾਲ ਰਹੀ।
turbo ਓਰੀਜਨਲ ਹੀ ਆ, ਕੋਈ ਬਾਹਲੇ ਪ੍ਰੈਸ਼ਰ ਵਾਲਾ ਨਹੀਂ।
ਇਹ ਗਰਮ ਗਰਮ ਇਹ ਵੀ ਨਹੀਂ ਹੁੰਦਾ
ਨਹੀਂ, ਇਹ ਵੀ ਨਹੀਂ ਬਾਹਲਾ ਆਉਂਦੇ, ਜਦੋਂ ਬਾਹਲਾ ਹੀ ਉਹਦੇ ਨੂੰ ਧੱਕਾ ਕਰੀਏ ਫਿਰ ਤਾਂ ਫਰਕ ਫੇਰ ਤਾਂ।
ਫੇਰ। ਲਓ ਜੀ, ਵੀਰਾਂ ਦੇ ਸਾਰੇ ਟਰੈਕਟਰ ਤੁਸੀਂ ਵੇਖ ਲਏ। ਆਜੋ ਹੁਣ ਆਪਾਂ ਉੱਥੇ ਅੱਗੇ ਚੱਲਦੇ ਹਾਂ, ਸ਼ੇਰਾਂ ਐਂ ਲੰਘ ਜਾ ਅਗਲੇ ਪਾਸੇ ਤੋਂ। ਟਰੈਕਟਰ ਤੁਸੀਂ ਸਾਰੇ ਵੀਰਾਂ ਦੇ ਵੇਖ ਲਏ ਆ, Holland, John Deere, Farmtrac, Ford, Swaraj. ਤੇ ਦੱਸਿਓ ਤੁਸੀਂ ਵੀਰਾਂ ਦੇ ਟਰੈਕਟਰ ਤੁਹਾਨੂੰ ਕਿੱਦਾਂ ਦੇ ਲੱਗੇ ਆ। ਤੇ ਆਪਾਂ ਤਾਂ ਬਹੁਤ ਸੋਹਣੇ ਲੱਗੇ। ਵੀਡੀਓ ਮੈਂ ਅਲੱਗ-ਅਲੱਗ ਪਾਰਟਾਂ 'ਚ ਪਾਉਂਗਾ।
ਨਹੀਂ, ਇੱਕ ਗੱਲ ਹੋਰ ਆ, ਸਾਰਿਆਂ ਦੇ ਟਰੈਕਟਰ ਵਧੀਆ ਨੇ, ਸਾਰੇ ਟਰੈਕਟਰ ਵਧੀਆ, ਕੋਈ ਵੀਰ ਗੁੱਸਾ ਨਾ ਕਰੇ ਸਾਡੀ ਗੱਲ ਤੇ।
ਸਾਰਿਆਂ ਦੇ ਵਧੀਆ ਹੁੰਦੇ। ਹਾਂ ਹਾਂ,
ਤੁਸੀਂ ਸਾਡੇ ਨਾਲੋਂ ਵੀ ਸਿਆਣੇ ਹੋ ਸਕਦੇ ਆ, ਜੇ ਸਾਡੀ ਗਲਤੀ ਹੋਈ ਤੁਸੀਂ ਸਾਨੂੰ ਦੱਸ ਵੀ ਦਿਓ।
ਦੱਸ ਦੀ।
ਤੇ ਬਾਕੀ ਜੇ ਕੋਈ ਵੀ ਇਹਨੇ ਕੋਈ ਵੱਖਰੀ ਗੱਲ ਆ ਉਹ ਆਪਾਂ ਨਹੀਂ ਕਹਿ ਸਕਦੇ, ਸੌਰੀ ਵੀਰੇ।
ਹਾਂ ਹਾਂ,
ਤੇ ਪਰ ਸਾਰਿਆਂ ਦੇ ਟਰੈਕਟਰ ਵਧੀਆ, ਸਾਰੇ ਟਰੈਕਟਰ ਸਵਰਾਜ, ਹੋਲੈਂਡ, ਜੌਂਡੀਅਰ ਟੋਟਲ ਵਧੀਆ।
ਸਾਰੇ।
ਜਿਹੜਾ ਰੋਟੀ ਦਿੰਦਾ ਜੀ ਵਧੀਆ।
ਹਾਂ, ਜਿਹੜਾ ਰੋਟੀ ਦਿੰਦਾ ਆਪਾਂ ਨੂੰ ਵਧੀਆ ਹੀ ਵਧੀਆ ਬਈ।
21 11 20 11 ਤੋਂ ਲੈ ਕੇ ਭਾਵੇਂ ਕਿ ਕੁਛ ਪੰਜਾਬੀ ਆ, ਉਹ ਵੀ ਵਧੀਆ, ਸਭ ਵਧੀਆ।
ਸਭ ਸਭ ਛੋਟਾ ਤੋਂ ਸਭ ਛੋਟੇ ਤੋਂ ਵੱਡਾ। ਸਾਨੂੰ ਹੁਣ ਦੋ ਆਗਿਆ, ਜੇ ਕੋਈ ਗਲਤੀ ਸ਼ਲਤੀ ਹੋਵੇ ਉਹਦੇ ਲਈ ਮਾਫੀ ਆ।
ਨਹੀਂ ਨਹੀਂ, ਬਹੁਤ ਵਧੀਆ ਠੀਕ।
ਮਿਲਦੇ ਆ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਆ।